ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਮਿੱਤਰੋ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਹੈ ਬਾਈ ਨੂੰ ਬਾਘਾ ਪੁਰਾਣਾ। ਬਾਈ ਲਵਪ੍ਰੀਤ ਕੋਲੇ ਪਹੁੰਚੇ ਆ। ਬਾਈ ਕੋਲੇ ਪੰਜ ਨਗ ਆ ਵੱਛੀਆਂ ਦੇ, ਐਰ ਸ਼ਹਿਰ HF ਤੇ HF cross. ਤੇ ਬਾਕੀ ਜਾਣਕਾਰੀ ਵੱਛੀਆਂ ਪ੍ਰਤੀ ਆਪਾਂ ਲਵਾਂਗੇ ਬਾਈ ਤੋਂ ਵੀ ਕਿਹੜੇ ਸੀਮਨ ਦੀ ਕਿਹੜੀ ਵੱਛੀ ਆ, ਕਿਹੜੀ ਕਿਹੜੀ ਦੀ ਉਮਰ ਕਿੰਨੀ ਆ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਤੇ ਜਿਹੜੇ ਵੀ ਕਿਸੇ ਵੀਰ ਭਰਾ ਨੇ ਮੇਰੇ ਤੋਂ ਕੋਈ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ 6280789197। ਤੇ ਆਪਾਂ ਕਰਦੇ ਹਾਂ ਸ਼ੁਰੂ ਪਹਿਲੇ ਨੰਬਰ ਤੋਂ। ਪੰਜ ਨਗ ਆ ਬਾਈ ਕੋਲੇ, ਬਹੁਤ ਸੋਹਣੀਆਂ ਵੱਛੀਆਂ, ਟੌਪ ਕਲਾਸ ਆ, ਬਹੁਤ ਚੰਗੀ ਜਾਤ ਪਾਤ ਆ। ਦੇਖੋ ਅੰਗਰੇਜ਼ਾਂ ਵਰਗੀਆਂ ਚਿੱਟੀਆਂ ਚਿੱਟੀਆਂ ਪਾਈਆਂ। ਤੇ ਬਾਕੀ ਜਾਣਕਾਰੀ ਆਪਾਂ ਲੈਂਦੇ ਹਾਂ ਲਵਪ੍ਰੀਤ ਤੋਂ, ਕਰਾਉਂਦੇ ਹਾਂ ਗੱਲਬਾਤ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ ਆਪਣਾ ਐਡਰੈਸ ਕਨਫਰਮ ਕਰੀ।
ਨਾਮ ਮੇਰਾ ਲਵਪ੍ਰੀਤ ਬਾਈ।
ਹਾਂਜੀ।
ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ।
ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਆ, ਤੇ ਆਪਣੇ ਤੋਂ 1.5 ਤੋਂ 2 ਕਿਲੋਮੀਟਰ ਬਾਜਾ ਖੰਨਾ ਬਰਨਾਲਾ ਰੋਡ।
ਜਿਹੜਾ ਮੇਨ ਰੋਡ ਵੱਡਾ ਬਰਨਾਲਾ ਜਾਂਦਾ, ਬਾਜਾ ਖੰਨਾ ਬਰਨਾਲਾ, 1.5 ਕਿਲੋਮੀਟਰ ਆ।
ਹਾਂ, ਹਾਂ।
ਤੇ ਬਾਈ ਦਾ ਪਿੱਛੇ ਖੇਤਾਂ 'ਚ ਹਟਵਾਂ ਘਰ ਆ।
ਬਠਿੰਡਾ 40 ਪੈਂਦਾ ਬਾਈ।
ਬਾਕੀ ਸਾਰੇ ਭਰਾ ਆਪਾਂ ਨੂੰ ਜਾਣਦੇ ਹੀ ਆ ਤਕਰੀਬਨ, ਜਿਹੜੇ ਭਰਾ ਨਵੇਂ ਕੋਈ ਆਉਂਦਾ ਆਪਣੇ ਚੈਨਲ ਤੇ, ਉਹਨਾਂ ਨੂੰ ਕਨਫਰਮ ਕਰਾਇਆ ਜਾਂਦਾ। ਤੇ ਬਾਈ ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਪੰਜ ਵੱਛੀਆਂ।
ਪੰਜ ਵੱਛੀਆਂ?
ਹਾਂ ਬਾਈ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦੇ ਬਾਈ ਪਹਿਲਾਂ।
9872957848।
ਠੀਕ ਹੈ ਬਾਈ, ਕਿਹੜੇ ਪਾਸੋਂ ਕਰੀਏ ਪਹਿਲਾਂ ਸ਼ੁਰੂ?
ਮਰਜ਼ੀ ਕਰ ਲਾ ਬਾਈ।
ਠੀਕ ਹੈ, ਇਧਰੋਂ ਕਰਦੇ ਆ ਪਹਿਲੇ ਨੰਬਰ ਤੋਂ ਫਿਰ। ਕਿਹੜੀ ਐਰ ਸ਼ਹਿਰ ਆ ਬਾਈ, ਦੱਸੀ ਕਰਨ ਦੀ ਕਿਹੜੀ, ਕਿੰਨੀ ਉਮਰ ਹੈ ਇਹਦੀ?
ਇਹ ਐਰ ਸ਼ਹਿਰ ਨਸਲ ਆ ਬਾਈ।
ਠੀਕ ਹੈ ਜੀ।
8 ਮਹੀਨੇ ਦੀ ਉਮਰ ਹੈ ਇਹਦੀ।
8 ਮਹੀਨੇ?
ਹਾਂ, ਦੰਦੋਂ ਖੀਰੀ ਆ।
ਦੰਦੋਂ ਖੀਰੀ ਹੈ।
ਹਾਂ।
ਠੀਕ ਹੈ ਜੀ। ਤੇ ਕਿਹੜੇ ਸੀਮਨ ਦੀ ਆ, ਕੋਈ ਪਤਾ ਬਾਈ?
ਇਹ ਐਰ ਸ਼ਹਿਰ ਦੀ ਦੱਸਿਆ ਬਾਈ, HF ਦੇ ਭਰਾਇਆ ਸੀ ਉਹਨਾਂ ਨੇ।
ਠੀਕ ਹੈ।
ਹਾਂ ਹਾਂ ਬਾਈ।
HF ਦੇ ਸੀਮਨ ਲਵਾਇਆ ਸੀ ਕਿਸੇ ਭਰਾ ਨੇ ਤੇ ਉਹਦੇ ਵਿੱਚ ਵੱਛੀ ਆਈ ਹੈ, HF ਦੇ ਪੇਟੋਂ ਆਈ ਹੈ, ਐਰ ਸ਼ਹਿਰ ਕ੍ਰਾਸ। ਤੇ ਦੇਖੋ ਵੀ ਮਿੱਤਰੋ, ਦੰਦੋਂ ਖੀਰੀ ਆ ਬਾਈ ਕਹਿੰਦਾ।
ਬਾਕੀ ਪਿੱਠ ਪੁੜਾ।
ਤੇ ਕਿੰਨੀ ਉਮਰ ਦੱਸਿਆ ਬਾਈ, ਉਮਰ ਕਿੰਨੀ ਆ? 8 ਮਹੀਨਿਆਂ ਦੀ ਉਮਰ ਆ ਤੇ ਪਿੱਠ ਪੁੜੇ ਦੀ ਬਹੁਤ ਵਧੀਆ। ਦੇਖੋ ਜੀ, ਐ ਉੱਪਰੋਂ ਪੂਰੀ ਸਟ੍ਰੇਟ ਆ ਬਿਲਕੁਲ ਤੇ ਚਾਰ ਹੀ ਥਣ ਆ, ਫੋੜ ਸ਼ਾਂਗ ਭੋਰਾ ਨਹੀਂ, ਬਹੁਤ ਸੋਹਣੇ ਥਣ ਆ। ਤੇ 8 ਮਹੀਨੇ ਬਾਈ ਨੇ ਉਮਰ ਦੱਸੀ ਆ ਤੇ ਕੱਦ ਕਾਠ ਬਹੁਤ ਸੋਹਣਾ। ਦੰਦੋਂ ਖੀਰੀ ਆ ਬਾਈ?
ਜਮਾਂ ਯਾਰ, ਜੇ ਕਿਸੇ ਨੇ ਕਹਿੰਦਾ ਦੰਦ ਸੁੱਟਿਆ ਹੋਇਆ।
ਠੀਕ ਹੈ।
ਆਪਾਂ ਮੁਫਤ ਦੇ ਦਾਂਗੇ।
ਠੀਕ ਹੈ, ਲਓ ਵੀ ਮਿੱਤਰੋ, ਬਾਈ ਕਹਿੰਦਾ ਆਪਾਂ ਵਿਖਾਈ ਚੈੱਕ ਕਰਾਈ ਦਿੰਨੇ ਆ। ਦੰਦੋਂ ਖੀਰੀ ਆ, ਹੈ।
ਲੈ ਜੀ।
ਦੰਦੋਂ ਖੀਰੀ ਹੈ ਮਿੱਤਰੋ, ਕੋਈ ਦੂਰੋਂ ਨੇੜੋਂ ਭਰਾ ਆਉਂਦਾ ਕਨਫਰਮ ਕਰਿਆ ਜਾਂਦਾ।
ਬਾਈ ਖੁੱਲੀ ਫਿਰਦੀ ਆਈ ਆ ਫਾਰਮ ਚੋਂ।
ਠੀਕ ਹੈ, ਤਾਂ ਹੀ ਧੱਕਾ ਜਿਹਾ ਕਰਦੀ ਹੈ ਨਾ। ਠੀਕ ਹੈ, 8 ਮਹੀਨੇ ਉਮਰ ਆ, ਜਿਹੜੇ ਹਿਸਾਬ ਨਾਲ ਉਮਰ ਦੱਸੀ ਆ ਬਾਈ ਨੇ ਤੇ ਕੱਦ ਕਾਠ ਬਹੁਤ ਸੋਹਣਾ ਬਾਈ, ਉੱਪਰੋਂ ਬਿਲਕੁਲ ਸਟ੍ਰੇਟ ਆ, ਪਿੱਠ ਪੁੜੇ ਦੀ ਬਣਾਵਟ ਬਹੁਤ ਚੰਗੀ ਆ।
ਬਾਕੀ ਲੈਗ ਸਕੋਰ ਦਿਖਾ।
ਹਾਂ, ਲੈਗ ਸਕੋਰ ਬਿਲਕੁਲ, ਲੱਤ ਸਟ੍ਰੇਟ ਆ ਤੇ ਐ ਤੋਰਾ ਤਾਰਾ ਘੋੜੀ ਵਰਗੀ ਐ, ਨੱਚਦੀ ਤੁਰੀ ਫਿਰਦੀ ਐ। ਤੇ ਬਾਈ ਕਹਿੰਦਾ ਵੀ ਖੁੱਲੀ ਆਈ ਕਰਕੇ ਥੋੜਾ ਜਿਹਾ ਕਰਦੀ ਆ ਉੱਪਰ ਆ ਜਾ।
ਲੈ ਚੱਲ ਵੀਰੇ। ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ ਤੇ ਪਿੱਠ ਪੁੜੇ ਦੀ ਬਣਾਵਟ ਬਹੁਤ ਚੰਗੀ ਹੈ। ਚੰਗੀ ਵਹਿੜ ਤਿਆਰ ਹੋਊਗੀ ਬਾਈ, ਹਨਾ? ਬਹੁਤ ਸੋਹਣੀ ਗਾਂ ਬਣੂਗੀ, ਕਿਉਂ ਜਿਹੜੇ ਅੰਗ ਪੈਰ ਆ ਵੱਛੀ ਦੇ ਬਹੁਤ ਚੰਗੇ ਆ।
ਬਾਹਲਾ ਆਪਾਂ ਕਹਿੰਦੇ ਜਿੱਦੇ ਤਿਆਰ ਹੋ ਗਈ ਬਈ, ਲੱਖੋਂ ਬਾਹਰ ਵਾਲੀ ਗੇਮ ਕਰੂਗੀ।
ਸਹੀ ਗੱਲ ਹੈ।
ਚੀਜ਼ਾਂ ਦਿਖਾ ਦੇ ਬਈ ਵੱਛੀ ਦੀਆਂ ਕਿੰਨੀਆਂ
ਬਹੁਤ ਸੋਹਣੇ ਐ ਉੱਪਰੋਂ ਬਿਲਕੁਲ ਐ ਸਟ੍ਰੇਟ ਆ, ਕੋਈ ਢੂਈ ਨਹੀਂ ਚੱਕਦੀ, ਕੋਈ ਲੱਤ ਨਹੀਂ ਭਿੜਦੀ।
ਆ ਬਾਕੀ ਬਰੀਕ ਪਿੰਡੇ
ਤੇ ਪਤਲੇ ਪਿੰਡੇ ਦੀ ਹੈ ਬਾਈ, ਹਨਾ? ਤੇ ਬਾਈ ਇਹਦਾ ਫਿਰ ਆਪਾਂ ਜਿਹੜੀ ਕੋਈ ਡਿਮਾਂਡ ਕਰਨੀ ਉਹ ਫਿਰ ਲਾਸਟ ਤੇ।
ਤੂੰ ਦੱਸ ਜੇ ਕੱਲੀ ਕੱਲੀ ਕਰਨੀ ਕਿਹੜਾ, ਆਪਾਂ ਕੱਲੀ ਕੱਲੀ ਦੀ ਵੀ ਅੱਜ
ਕੱਲੀ ਕੱਲੀ ਦੀ ਕਰਦੇ ਬਾਈ। ਕੀ ਡਿਮਾਂਡ ਹੈ ਇਹਦੀ?
ਇਹਦਾ ਮੁੱਲ 9500 ਰੁਪਿਆ।
9500 ਰੁਪਿਆ?
ਹਾਂ ਬਾਈ।
ਬਾਈ ਜਮਾਂ ਹੀ ਆਫਰ ਕਰੀ ਜਾਂਦਾ।
ਬਈ ਯਾਰ ਆਪਾਂ ਨੂੰ ਬਸ ਆਪਾਂ ਨੂੰ ਭਾਜ ਮਿਲ ਗਈ, ਆਪਾਂ ਹੀ ਗਾਂ ਭਾਜ ਮਿਲ ਗਈ। ਵੱਛੀ ਤਾਂ ਅੱਜ ਵੀ 15,000 ਦੀ ਆ ਬਾਈ।
ਠੀਕ ਆ। ਇਹ ਸਿਫਤ ਆ ਬਾਈ ਲਵਪ੍ਰੀਤ ਦੀ ਮਿੱਤਰੋ, ਵੀ ਬਾਈ ਨੂੰ ਜੇ ਕੋਈ ਜਾਇਜ਼ ਪਸ਼ੂ ਮਿਲਦਾ ਤੇ ਬਾਈ ਜਾਇਜ਼ ਰੇਟ ਤੇ ਗਾਂ ਨਫਾ ਲੈਂਦਾ। ਕੋਈ ਐ ਨਹੀਂ ਵੀ ਕੋਈ ਮੰਨ ਕੇ ਵੱਛੀ, ਆਪਾਂ ਨੂੰ ਵੀ ਪਤਾ, ਹਰੇਕ ਭਰਾ ਨੂੰ ਪਤਾ ਵੀ ਵੱਛੀ 15-16 ਹਜ਼ਾਰ ਦੀ ਹੱਥੋਂ ਸੱਟਵੀਂ ਆ।
ਦੰਦੋਂ ਖੀਰੀ ਆ,
ਦੰਦੋਂ ਖੀਰੀ ਹੈ ਤੇ ਪਰ ਬਾਈ ਕਹਿੰਦਾ ਵੀ ਆਪਾਂ ਨੂੰ ਜਾਇਜ਼ ਰੇਟ ਤੇ ਆਈ ਆ ਤੇ ਆਪਾਂ ਜਾਇਜ਼ ਮਾਰਜਨ ਤੇ ਕਮਾਈ ਕਰਕੇ ਦੇਣੀ ਆ।
ਕੋਈ ਐ ਨਹੀਂ ਸਰੀਰ ਤੇ ਗੰਢ ਮਰੋੜੀ ਹੋਊ।
9500 ਰੁਪਏ ਬਈ।
ਹਾਂ ਹਾਂ ਬਾਈ।
ਤੇ ਦੁੱਧ ਇਦੂੰ ਦੁੱਗਣੇ ਤੇ ਤਾਂ ਬਾਈ ਦੁੱਧ ਹੀ ਪੀ ਜਾਂਦੀਆਂ 3-3 ਮਹੀਨਿਆਂ ਦੀਆਂ, ਹੈਨਾ?
ਆਪਾਂ ਪਿੰਡਾਂ ਚੋਂ ਮਾਲ ਖਰੀਦਦੇ ਆ, ਹਨਾ?
ਠੀਕ ਹੈ ਜੀ।
ਤੇ ਤੈਨੂੰ ਪਤਾ ਬਈ ਆਪਾਂ ਮਾਲ ਆਪ ਹੀ, ਹਨਾ, ਬਈ ਚੱਲ ਬਈ ਆਪਾਂ ਨੂੰ ਵੀ ਆਏ ਬਈ 1000 1500 ਵਾਲਾ ਬਈ
ਘਰਾਂ ਚੋਂ ਪਸ਼ੂ ਖਰੀਦਦੇ ਆ ਜਾਣੀ ਕਿ, ਹੈਨਾ, ਗਾਂਹ ਵਪਾਰੀ ਤੋਂ ਪਸ਼ੂ ਆਪਾਂ ਕਿਸੇ ਭਰਾ ਤੋਂ ਲੈਂਦੇ ਆ, ਫਿਰ ਐਂ ਵੀ ਉੱਚਾ ਹੋ ਜਾਂਦਾ ਪਸ਼ੂ ਆਉਂਦਾ ਆਉਂਦਾ।
ਰੇਟ ਵਧ ਜਾਂਦਾ।
ਹਾਂ, ਸਹੀ ਗੱਲ।
ਕਰੈਕਟਰ ਦੇਖੀ ਬਈ।
ਬਹੁਤ ਸੋਹਣੇ ਅੰਗ ਪੈਰ ਆ ਵੱਛੀ ਦੇ।
ਕਿਸੇ ਹੋਰ ਕੋਲੇ ਹੋਵੇ, ਹਨਾ?
ਸਹੀ ਗੱਲ ਆ।
ਇਹੋ ਜਿਹੀ ਵੱਛੀ 20-22 ਹਜ਼ਾਰ
ਮੰਗਦਾ ਬਾਈ। ਜਾਇਜ਼ ਗੱਲ ਆ ਬਾਈ ਦੀ। ਬਾਈ ਕਹਿੰਦਾ ਵੀ ਜੇ ਕਿਸੇ ਹੋਰ ਕੋਲੇ ਹੋਵੇ ਤੇ 20-22 ਹਜ਼ਾਰ ਰੁਪਇਆ ਮੰਗਦਾ ਘੱਟੋ ਘੱਟ। 8 ਮਹੀਨੇ ਉਮਰ ਦੱਸੀ ਹੈ ਬਾਈ ਨੇ ਤੇ ਦੰਦੋਂ ਖੀਰੀ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਬੋਦੀ ਵਾਲੀ ਵੱਛੀ ਆ ਤੇ ਬਾਕੀ ਪਿੱਠ ਪੁੜੇ ਦੀ ਬਣਾਵਟ ਚੰਗੀ ਆ।
ਮੁੱਲ ਕੀਤਾ, ਹਨਾ?
ਹਾਂਜੀ।
ਕਈ ਵਾਰੀ ਕੋਈ ਭਰਾ ਕਹਿੰਦੇ ਖਣੀ ਬਈ ਇੰਨੇ ਲੈ ਲੈ, ਇੰਨੇ, ਉਹ ਕੰਮ ਨਹੀਂ ਬਈ, ਇਹ 'ਚ 1500 ਹੀ ਮਾਣ ਤਾਣ ਹੋਊਗਾ।
ਠੀਕ ਆ, ਵਿੱਚੋਂ 1500 ਦਾ ਮਾਣ ਤਾਣ ਹੋਰ ਵੀ ਹੋ ਜਾਊਗਾ।
ਹਾਂ ਹਾਂ।
ਲਓ ਵੀ ਮਿੱਤਰੋ, ਫੇਰ ਤਾਂ ਕਹਿਣ ਦੀ ਲੋੜ ਨਹੀਂ। ਭਰਾ ਕਹਿੰਦਾ ਵੀ ਰੇਟ ਇਹਦਾ 9500 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਘਰੇ ਆਏ ਗਏ ਵੀਰ ਭਰਾ ਦਾ। ਤੇ ਬਾਈ ਜਿਹੜੀ 2 ਨੰਬਰ ਤੇ ਵੱਛੀ ਹੈ, ਚਿੱਟੀ ਕੁਕੜੀ ਵਰਗੀ ਖੜੀ ਆ, ਇਹਦੀ ਕੀ ਡਿਟੇਲ ਆ, ਦੱਸੀਂ ਕਰਾਂ ਦੀ।
ਬੇਅੰਤ, ਇਹ ਵੱਛੀ ਹੈਗੀ 6 ਮਹੀਨਿਆਂ ਦੀ।
6 ਮਹੀਨਿਆਂ ਦੀ?
ਹਾਂ ਬਾਈ।
ਠੀਕ ਆ ਬਾਈ। ਤੇ ਬਾਈ ਇਹ ਮੰਨ ਕੇ ਚੱਲ ਵੀ ਕਿਹੜੇ ਸੀਮਨ ਦੀ ਆ?
ਇਹ ABS ਦੇ ਬਰੂਟ ਸੀਮਨ ਦੀ ਆ ਬਾਈ।
ABS ਦੇ ਬਰੂਟ ਸੀਮਨ ਦੀ ਆ ਮਿੱਤਰੋ, ਦੇਖੋ। ਐ ਪਈ ਆ ਚਿੱਟੀ ਚਿੱਟੀ ਤੇ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ ਆ ਤੇ ਦੰਦੋਂ ਤਾਂ ਇਹ ਖੀਰ ਕੋਈ ਆ, ਕਨਫਰਮ ਹੀ ਆ। ਤੇ 6 ਮਹੀਨੇ ਉਮਰ ਦੱਸੀ ਆ ਬਾਈ ਨੇ ਤੇ ਬਹੁਤ ਸੋਹਣਾ ਕੱਦ ਕਾਠ ਆ, ਪਿੱਠ ਪੁੜੇ ਦੀ ਬਣਾਵਟ ਬਹੁਤ ਚੰਗੀ ਆ।
ਜਮਾਂ ਸਿੱਧੀ।
ਬਿਲਕੁਲ ਉੱਪਰੋਂ ਸਟ੍ਰੇਟ ਆ, ਕੋਈ ਢੂਈ ਨਹੀਂ ਚੱਕਦੀ, ਕੋਈ ਲੱਤ ਨਹੀਂ ਭਿੜਦੀ ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ, ਐ ਨੱਚਦੀ ਫਿਰਦੀ ਆ।
6 ਮਹੀਨੇ ਉਮਰ ਦੱਸੀ ਹੈ ਬਾਈ ਨੇ ਤੇ ਉਮਰ ਦੇ ਹਿਸਾਬ ਨਾਲ ਤੇ ਕੱਦ ਕਾਠ ਬਹੁਤ ਸੋਹਣਾ, ਚਾਰ ਹੀ ਥਣ।
ਉਰੇ ਲਈ ਫੋਨ ਅੱਜ ਧੌਣ ਤੇ ਕੋਈ ਨਿਸ਼ਾਨ ਵੀ ਨਹੀਂ, ਖੁੱਲੀਆਂ ਫਿਰਦੀਆਂ ਆਈਆਂ।
ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਵੀ ਖੁੱਲੀਆਂ ਫਿਰਦੀਆਂ ਆਈਆਂ, ਤੂੰ ਤਾਂ ਹੀ ਥੋੜਾ ਧੱਕਾ ਕਰਦੀਆਂ। ਪਿੱਠ ਪੁੜੇ ਦੀ ਬਣਾਵਟ ਬਹੁਤ ਚੰਗੀ ਆ, ਚੰਗੀ ਜਾਤ ਪਾਤ ਦੀ ਆ। ਬਾਕੀ ਅੱਜ ਕੱਲ ਹਰੇਕ ਭਰਾ ਨੂੰ ਪਤਾ ਹੀ ਆ ਵੀ ਇਹ ਚੀਜ਼ ਦੇਖ ਕੇ ਹੀ ਆਈਡੀਆ ਹੋ ਜਾਂਦਾ ਵੀ ਇਹ ਚੀਜ਼ ਵਾਕਈ ਇਸ ਤਰ੍ਹਾਂ ਦੀ ਆ। ਤੇ ਅੰਗ ਪੈਰ ਬਹੁਤ ਚੰਗੇ ਆ, ਐ ਉੱਪਰੋਂ ਬਿਲਕੁਲ ਸਟ੍ਰੇਟ ਆ, ਕੋਈ ਢੂਈ ਨਹੀਂ ਚੱਕਦੀ। ਨਹੀਂ ਆਮ ਕਰਕੇ ਜਾਤ ਵਾਲਾ ਪਸ਼ੂ ਹੈ, ਜਿਹੜੀ ਜਾਤ ਵਾਲੀ ਵੱਛੀ ਹੋਈ ਉਹ ਥੋੜੀ ਕੰਗਰੋੜ ਚੱਕਦੀ ਆ, ਪਰ ਬਿਲਕੁਲ ਐ ਸਟ੍ਰੇਟ ਆ। ਤੇ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਪਿੱਠ ਪੁੜੇ ਦੀ
ਤੇ ਬਾਈ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਬਾਈ 14,500 ਰੁਪਿਆ।
14,500 ਰੁਪਿਆ।
ਹਾਂ ਬਾਈ।
ਠੀਕ ਹੈ, ਵਿੱਚੋਂ ਮਾਣ ਤਾਨ ਹੋ ਜੂ।
ਮਾਣ ਤਾਨ ਕਰ ਦਾਂਗੇ ਥੋੜਾ ਬਹੁਤਾ ਮੌਕੇ ਤੇ।
ਠੀਕ ਹੈ ਜੀ। ਤੇ ਜਿਹੜੀ 3 ਨੰਬਰ ਤੇ ਬਾਈ ਬਲੈਕ ਕਲਰ ਦੇ ਵਿੱਚ ਦਿੰਦੀ ਹੈ, ਇਹਦੀ ਕੀ?
ਗਰਲੈਂਡੋ ਆ।
ਗਰਲੈਂਡੋ।
ਹਾਂ।
ਠੀਕ ਹੈ ਜੀ। ਉਮਰ ਕਿੰਨੀ ਹੈ ਬਾਈ ਇਹਦੀ?
ਇਹਦੀ ਉਮਰ 7 ਮਹੀਨੇ।
7 ਮਹੀਨੇ ਉਮਰ ਹੈ। ਫੇਸ ਕੁਆਲਿਟੀ ਕਰੋ ਚੈੱਕ ਜੀ। ਗਰਲੈਂਡੋ ਨਸਲ ਦਾ ਸੀਮਨ ਲੱਗਿਆ ਸੀ ਵੈੜ ਦੇ। ਤੇ ਦੇਖੋ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਹੈ ਤੇ ਬੋਦੀ ਵਾਲੀ ਵੱਛੀ ਹੈ।
ਪਿੰਡੇ ਦੀ ਇਹ ਆ ਵੱਛੀ।
ਪਤਲੇ ਪਿੰਡੇ ਦੀ ਆ, ਸਹੀ ਗੱਲ ਆ ਵਾਕਈ। ਤੇ ਚਾਰ ਹੀ ਥਣ ਆ, ਫੋੜ ਸ਼ਾਂਗ ਭੋਰਾ ਨਹੀਂ।
ਤਾਂ ਕਿਸੇ ਵੱਛੀ
ਖੋਲ ਲਿਆ ਬਾਈ ਫਿਰ, ਖੋਲ ਲਿਆ ਇਹ ਵੀ ਆਪਾਂ ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਮਿੱਤਰੋ, 8.5 ਮਹੀਨੇ ਉਮਰ ਦੱਸਿਆ ਬਾਈ।
ਇਹਦੀ 8 ਮਹੀਨੇ।
8 ਮਹੀਨੇ ਉਮਰ ਹੈ ਤੇ ਪਤਲੇ ਪਿੰਡੇ ਦੀ ਹੈ।
ਦੰਦੋਂ ਖੀਰੀ।
ਤੇ ਬਹੁਤ ਸੋਹਣੀ ਚੰਗੀ ਵਹਿੜ ਤਿਆਰ ਹੋਊਗੀ। ਥੋੜੀ ਜੀ ਬਸ ਕੀ ਹੈ, ਕੇਅਰ ਦੀ ਲੋੜ ਆ, ਉਹ ਆਪਾਂ ਨੂੰ ਦਿਸੀ ਜਾਂਦੀ ਵੀ ਥੋੜੀ ਜੀ।
ਹਨਾ ਜੰਮਦੀ ਵੱਛੀ ਨਹੀਂ ਦਿੰਦਾ ਕੋਈ ਇੰਨੇ ਦੀ ਜਿੰਨਾ ਆਪਾਂ।
ਹਾਂ। ਅੱਛਾ ਜੀ, ਠੀਕ ਆ ਬਈ ਮਿੱਤਰੋ।
ਦੰਦ ਚੈੱਕ ਕਰਾ।
ਫੇਸ ਆਹ ਲਓ, ਦੰਦ ਤੇ ਕਰੋ ਚੈੱਕ, ਬਿਲਕੁਲ ਖੀਰੀ ਆ।
ਫੇਰ ਵਿਰਲ ਵੀ ਨਹੀਂ ਦਿੰਦਾ।
ਸਹੀ ਗੱਲ ਹੈ, ਵਿਰਲ ਵੀ ਨਹੀਂ ਪਾਈ ਤਾਂ ਦੰਦਾਂ 'ਚ। ਵੱਛੀ ਛੋਟੀ ਉਮਰ ਦੀ ਕੋਈ ਆ, ਕੋਈ ਐ ਨਹੀਂ ਕੋਈ ਲਵੀ ਆ ਤੇ ਪਰ ਵੱਛੀ ਦੇ ਜਿਹੜੇ ਅੰਗ ਪੈਰ ਆ ਬਹੁਤ ਚੰਗੀ, ਜੇ ਥੋੜੀ ਸੰਭਾਈ ਹੋ ਜੇ ਤੇ ਵੱਛੀ ਨੇ ਦੁੱਧ 3 ਮਹੀਨਿਆਂ ਨੂੰ ਵੱਛੀ ਨੇ ਸੀਮਨ ਲੈ ਲੈਣਾ ਬਾਈ, ਹਨਾ? ਮੰਨ ਕੇ ਚੱਲ ਵੀ ਇੱਕ ਗੱਟਾ ਫੀਡ ਦਾ ਇਹਦੇ ਅੰਦਰ ਗਿਆ ਤੇ ਇਹਨੇ ਗਾਂ ਬਣ ਜਾਣਾ ਬਾਈ। ਤੇ ਬਾਕੀ ਗੱਲ ਹੁੰਦੀ ਹੈ ਸੰਭਾਈ ਦੀ ਸਾਰੀ।
ਸ਼ਾਈਨਿੰਗ ਸ਼ੂਈਨਿੰਗ ਚੈੱਕ ਕਰਾ।
ਹਾਂ, ਰੰਗ ਪ੍ਰਿੰਟ ਬਹੁਤ ਸੋਹਣਾ। ਲੈ ਚੱਲ ਬਾਈ, ਚਮਕ ਦਮਕ ਬਹੁਤ ਆ ਤੇ ਪਿੱਠ ਪੁੜੀ ਦੀ ਬਣਾਵਟ ਆ ਜਿਹੜੀ ਉਹ ਵੀ ਬਹੁਤ ਚੰਗੀ ਆ। ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਨਹੀਂ, ਤੋਰਾ ਤਾਰਾ ਐਨ ਓਕੇ ਦੀ ਰਿਪੋਰਟ ਆ, ਦੜੰਗੇ ਲਾਉਂਦੀਆਂ ਤੁਰੀਆਂ ਫਿਰਦੀਆਂ।
ਮੋਟਾ ਥਣ ਲੱਗਿਆ ਬਾਈ।
ਚਾਰ ਹੀ ਥਣ ਆ ਮੋਟੇ ਮੋਟੇ ਬਾਈ। ਤੇ ਬਾਈ ਕਹਿੰਦਾ ਵੀ ਗਰਲੈਂਡੋ ਨਸਲ ਦਾ ਸੀਮਨ ਲਵਾਇਆ ਸੀ ਵੈੜ ਦੇ, ਉਹਦੇ HF ਦੇ ਪੇਟੋਂ ਆਈ ਆ।
ਹੁੰਦੀ ਸੀ ਤੇ ਤਾਈਓ ਲੈ ਕੇ ਆਂਦੀ ਆ।
ਸਹੀ ਗੱਲ ਹੈ, ਗਰਮੀਆਂ ਦਾ ਤੋਹਫਾ ਹੀ ਹੈ, ਜਾਣੀ ਕਿ ਜਿਹੜੀਆਂ ਇਹ ਦੋ ਵੱਛੀਆਂ ਮੰਨ ਕੇ ਇੱਕ ਐਰ ਸ਼ਹਿਰ ਦਿਖਾਈ ਆ ਪਹਿਲੇ ਨੰਬਰ ਤੇ, ਇੱਕ ਹੈਗੀ ਗਰਲੈਂਡੋ ਨਸਲ ਦੇ ਵਿੱਚ ਪੈਂਦੀ, ਗਰਲੈਂਡੋ ਕ੍ਰਾਸ। ਤੇ ਗਰਮੀਆਂ ਦਾ ਤੋਹਫਾ ਹੀ ਹੈ, ਜੇ ਕਿਸੇ ਭਰਾ ਨੇ ਘਰੇ ਰੱਖਣੀਆਂ ਹੁਣ ਮੱਝਾਂ ਵਾਂਗੂ ਦੁੱਧ ਮੱਝਾਂ ਵਰਗਾ ਹੋਊਗਾ, ਕੋਈ ਐ ਨਾ ਗਰਮੀ ਮੰਨਣ ਨਾ ਹੌਂਕਣ, ਹੈ ਨਾ ਬਾਈ?
ਹਾਂ ਬਈ।
ਤੇ ਬਾਕੀ ਬਾਈ ਜਿਹੜੀ 3 ਨੰਬਰ ਤੇ ਵੱਛੀ ਆ ਉਹ?
ਇਹਦਾ ਬਈ ਰੇਟ 7500 ਰੁਪਿਆ।
ਸੌਰੀ, ਰੇਟ ਆਪਾਂ ਭੁੱਲ ਗਏ, 7500 ਰੁਪਿਆ।
ਹਾਂ।
ਬਿਲਕੁਲ ਜਾਇਜ਼ ਰੇਟ ਤੇ ਬਾਈ। ਤੇ ਇਹਦੇ ਵਿੱਚੋਂ ਮਾਨਤਾਨ ਲਵਪ੍ਰੀਤ?
ਮਾਨਤਾਨ ਕਰ ਦਾਂਗੇ।
ਲਓ ਵੀ ਮਿੱਤਰੋ, ਇਦੂੰ ਮਾਨਤਾਨ ਫਿਰ ਉਹ ਆਪਾਂ ਨੂੰ ਪਤਾ ਹੀ ਹੈ ਵੀ ਉਹ ਕੀ ਹੋਊਗਾ ਭਰਾਵੋ।
ਬਈ ਐ ਨਾ ਕੋਈ ਕਹਦੇ 15,000 ਦੀ ਵੱਛੀ ਹੋਈ ਇਹ, ਆਪਾਂ ਨੂੰ ਐ ਹੁੰਦਾ ਚੱਲ ਯਾਰ ਆਪਾਂ ਨੂੰ ਕੋਈ ਹਨਾ ਰੇਟ ਤੇ ਮਿਲ ਗਈ, ਆਪਾਂ ਗਾਂ।
ਸਹੀ ਗੱਲ ਆ ਵੀ ਚੱਲ ਆਪਾਂ ਨੂੰ ਜਾਇਜ਼ ਆਈਆਂ ਤੇ ਆਪਾਂ ਜਾਇਜ਼ ਗਾਂ ਦੇ ਦੇਣੀਆਂ ਹਨਾ।
ਹਾਂ ਹਾਂ ਬਈ।
7500 ਰੁਪਏ ਦੇ ਵਿੱਚ ਮਿਲ ਜੂਗੀ ਤੁਹਾਨੂੰ ਗਰਲੈਂਡੋ ਨਸਲ ਦੀ ਵੱਛੀ, ਤੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਆਪਾਂ ਘਰੇ ਆ ਕੇ ਦਾ ਜ਼ਰੂਰ ਕਰਾਂਗੇ। ਤੇ ਮੰਨ ਕੇ ਚਲੋ 3-3, 4-4 ਮਹੀਨਿਆਂ 'ਚ ਹੀ ਪਸ਼ੂ 20-20, 25-25 ਹਜ਼ਾਰ ਰੁਪਈਆ ਵੱਛੀਆਂ ਦੁੱਧ ਹੀ ਪੀ ਜਾਂਦੀਆਂ। ਹੋਰ ਭਾਵੇਂ ਕੋਈ ਫੀਡ ਨਾ ਪਾ, ਕੁਛ ਨਾ ਕਰ, 3 ਮਹੀਨਿਆਂ ਦਾ ਬੱਚਾ, ਵੱਛੀ ਹੈ ਚਾਹੇ ਵੱਛਾ, 15-18 ਹਜ਼ਾਰ ਦਾ ਤਾਂ ਮਾਮੂਲੀ ਗੱਲ ਹੈ।
ਵੇਚਣ ਵਾਲਾ ਬੰਦਾ ਵੀ ਲੈ ਕੇ ਆਉਂਦਾ ਨਾ, ਉਹਨੂੰ ਵੀ ਵਧੀਆ ਫੁੱਲ
4 ਰੁਪਏ ਕਮਾਈ ਦੇਊਗੀ ਗਾਹਾਂ, ਹੈ ਨਾ? ਠੀਕ ਹੈ ਜੀ, 7500 ਰੁਪਏ ਦੇ ਵਿੱਚ ਮਿੱਤਰੋ ਮਿਲ ਜੂਗੀ। ਤੇ ਜਿਹੜੀ 3 ਨੰਬਰ ਤੇ ਵੱਛੀ ਹੈ ਬਾਈ, HF ਦੇ ਵਿੱਚ ਪੈਂਦੀ, ਬਹੁਤ ਸੋਹਣੀ, ਰੰਗ ਪ੍ਰਿੰਟ ਬਹੁਤ ਸੋਹਣਾ। ਲੈ ਚੱਲ।
ABS ਦੇ ਚੈਂਪੀਅਨ ਸੀਮਨ ਦੀ ਆ।
ABS ਦੇ ਚੈਂਪੀਅਨ ਦੀ ਆ, ਠੀਕ।
ਜਮਾਂਦਰੂ ਸਿੰਗ ਨਹੀਂ ਆਇਆ।
ਅੱਛਾ ਜੀ।
ਹਾਂ।
ਲਓ ਵੀ ਮਿੱਤਰੋ, ਉਹ ਸੀਮਨ ਆਪਾਂ ਨੂੰ ਪਤਾ ਵੀ ਆਉਂਦਾ ਹੀ ਆ ਮਾਰਕੀਟ ਦੇ ਵਿੱਚ ਅੱਜ ਕੱਲ। ਸਿੰਗ ਨਹੀਂ ਬਾਈ ਕਹਿੰਦਾ ਜਮਾਂਦਰੂ ਹੀ ਆਇਆ ਇਹਦੇ। ਤੇ ਕੱਦ ਕਾਠ ਬਹੁਤ ਸੋਹਣਾ, ਪੂਰੇ ਵੱਡੀ ਵੱਛੀ ਆ। ਤੇ ਬਾਈ ਇਹਦੀ ਉਮਰ ਕਿੰਨੀ ਆ?
ਇਹਦੀ ਉਮਰ ਹੈਗੀ 8.5 ਮਹੀਨੇ।
8.5 ਮਹੀਨੇ, ਠੀਕ ਹੈ।
ਚੈੱਕ ਕਰਾ ਦਿੰਦੇ ਆ।
ਲਓ ਵੀ ਮਿੱਤਰੋ, ਦੰਦ ਕਰੋ ਚੈੱਕ, ਖੀਰੀ ਆ, ਕੋਈ ਬਿਰਲ ਨਹੀਂ ਪਾਈ ਦੰਦਾਂ 'ਚ। ਤੇ ਰੰਗ ਪ੍ਰਿੰਟ ਤਾਂ ਬਾਕਮਾਲ ਆ, ਐਨ ਖੂਬਸੂਰਤੀ ਪ੍ਰਮਾਤਮਾ ਨੇ, ਮੈਂ ਕਹਿੰਦਾ ਵੀ ਵਿਹਲੇ ਬਹਿ ਕੇ ਬਣਾਉਣ ਵਾਲੀ ਗੱਲ ਉਹ ਗੱਲ ਹੈ, ਹੈ ਨਾ ਬਾਈ ਲਵਪ੍ਰੀਤ?
ਕੱਦ ਕੁੱਦ ਚੈੱਕ ਕਰਾ ਦੇ। ਹਾਂ ਹਾਂ ਬਾਈ।
ਬਹੁਤ ਸੋਹਣੀ ਰੰਗ ਪ੍ਰਿੰਟ ਦੇਖੋ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ ਆ ਬਾਈ, ਹਨਾ?
ਹਾਂ ਬਈ।
ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ।
ਬਿਆਨ ਤੇ ਇਹ ਵੀ ਫਾਰਮ ਤੋਂ ਖੁੱਲੀ ਫਿਰਦੀ ਆਈ ਹੈ ਬਾਈ।
ਠੀਕ ਹੈ ਜੀ, ਬਾਈ ਕਹਿੰਦਾ ਵੀ ਫਾਰਮ ਚੋਂ ਲਈ ਆ, ਖੁੱਲੀ ਫਿਰਦੀ ਆਈ ਆ ਥੋੜਾ, ਤਾਂ ਹੀ ਪਸ਼ੂ ਥੋੜਾ ਧੱਕਾ ਕਰਦੇ ਆ, ਹਨਾ?
ਹਾਂ ਹਾਂ ਬਈ।
ਤੇ ਬਾਕੀ ਜਿਹੜਾ ਖੁੱਲਾ ਫਿਰਦਾ ਤੇ ਬੱਧਿਆ ਪਸ਼ੂ ਥੋੜਾ ਫਰਕ ਪੈ ਜਾਂਦਾ, ਤੇ ਤਾਂ ਹੀ ਲੱਤ ਛੱਡਦੀ ਕਰਦੀਆਂ। ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ ਗੀ। ਤੇ ਪੂਰੇ ਵੱਡੇ ਕੱਦ ਕਾਠ ਦੀ ਆ, ਲੈਗ ਸਕੋਰ ਬਹੁਤ ਸੋਹਣਾ, ਸਟ੍ਰੇਟ ਆ ਬਿਲਕੁਲ, ਉੱਪਰੋਂ ਬਿਲਕੁਲ ਸਟ੍ਰੇਟ ਆ। ਤੇ ਬਸ ਬਾਈ ਕੋਈ ਜਿਹੜੇ ਵੀ ਭਰਾ ਮੰਨ ਕੇ ਚਲੋ ਖਰੀਦਦਾ, ਇੱਕ ਗੱਟਾ ਫੀਡ ਦਾ ਪਾ ਦੇ ਤੇ ਵੱਛੀ ਦਾ ਕਿਆ ਬਾਤਾਂ ਹੀ ਆ ਬਾਈ ਯਾਰ, ਹੈਨਾ?
ਹਾਂ ਬਾਈ।
ਮੰਨ ਕੇ ਚਲੋ ਵੀ ਇਸ ਤਰ੍ਹਾਂ ਦੀਆਂ ਵੱਛੀਆਂ ਬਾਈ ਆਪਾਂ ਨੂੰ ਪਤਾ ਅੱਜ ਕੱਲ ਲੱਖੋਂ ਬਾਹਰ ਆਰਾਮ ਨਾਲ ਹੀ ਹੈ, ਹੈਨਾ?
ਹਾਂ ਹਾਂ ਬਾਈ।
ਬਹੁਤ ਸੋਹਣੀ ਵੱਛੀ ਹੈ।
ਕੁਆਲਿਟੀ ਦਿਖਾ ਦੇ।
ਐ ਮੈਂ ਕਹਿੰਦਾ ਵੀ ਬਾਕਮਾਲ ਹੀ ਆ, ਸਾਰੇ ਭਰਾ ਪਤਾ ਹੀ ਆ, ਚੀਜ਼ ਵੇਖ ਕੇ ਹੀ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਕਿਵੇਂ ਹੈ ਨਾ।
ਇਹ ਦੋਨੇ ਵੱਛੀਆਂ।
ਜੇ ਕੋਈ ਭਰਾ ਮੰਨ ਕੇ ਚੱਲੋ, ਕਈ ਵਿੱਚ ਭਰਾ ਹੁੰਦੇ ਵੀ HF ਦੇ ਸ਼ੌਕੀਨ ਹੁੰਦੇ ਆ ਕੋਈ ਚੰਗੀ ਵੱਛੀ ਦੇ, ਤੇ ਉਸ ਤਰ੍ਹਾਂ ਦੀ ਵੱਛੀ ਆ, ਮੈਂ ਕਹਿੰਦਾ ਵੱਡੇ ਕੱਦ ਕਾਠ ਦੀਆਂ ਵੱਛੀਆਂ।
ਹਾਂ ਬਾਈ।
ਤੇ ਬਾਈ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਇਹ ਆਪਾਂ ਜੋੜੇ ਦੀ ਕਰਦੀ ਡਿਮਾਂਡ ਬਾਈ।
ਜੋੜੇ ਦੀ ਕਰਦੀ ਬਾਈ, ਤੇਰੀ ਮਰਜ਼ੀ ਹੈ, ਜੋ ਤੇਰੀ ਚੀਜ਼ਾਂ ਹੈ ਨਾ।
ਹਾਂ ਹਾਂ।
ਤੂੰ ਹੀ ਦੱਸਣਾ।
ਜੋੜੇ ਦੀ ਡਿਮਾਂਡ ਕਰ ਦਾਂਗੇ।
ਠੀਕ ਹੈ ਜੀ।
ਜੇ ਕਿਤੇ ਕੱਲੀ ਕੱਲੀ ਜਾਂਦੀ ਹੋਈ ਉਵੇਂ ਵੀ
ਫਿਰ ਉਹ ਉਸ ਤਰ੍ਹਾਂ ਹੋ ਜੂਗੀ। ਤੇ ਨਹੀਂ ਵੈਸੇ ਇਹਨਾਂ ਦੋਨਾਂ ਦੀ ਜਾਣੀ ਕਿ ਬਾਈ ਕਹਿੰਦਾ ਵੀ ਜੋੜੇ ਦੀ ਡਿਮਾਂਡ ਕਰਾਂਗੇ। ਤੇ ਜਿਹੜੀ 2 ਨੰਬਰ ਤੇ ਬਾਈ ਵੱਛੀ ਇਹਦੇ ਨਾਲ ਖੜੀ ਆ, ਵੈਸੇ 5 ਨੰਬਰ ਤੇ ਆ ਗਈ ਲਾਸਟ ਤੇ।
ਇਹ ਵੱਛੀ ਹੈਗੀ ਆ ਬਾਈ 10.5 ਮਹੀਨਿਆਂ ਦੀ, ਦੰਦੋਂ ਖੀਰੀ ਆ।
10.5 ਮਹੀਨੇ ਉਮਰ ਹੈ ਤੇ ਕਿਹੜੇ ਸੀਮਨ ਦੀ ਹੈ ਬਾਈ?
ਇਹ ਬਾਈ ਡੈਨਮਾਰਕ ਦੀ ਆ।
ਡੈਨਮਾਰਕ ਦੀ ਹੈ, ਹੈਂ?
ਹਾਂ।
ਠੀਕ ਹੈ, ਡੈਨਮਾਰਕ ਦੇ ਬਾਈ ਕਹਿੰਦਾ ਸੀਮਨ ਦੀ ਆ ਨਾ ਕੋਈ, ਯਾਨੀ ਕਿ ਪੂਰੀ ਡਿਟੇਲ ਲੈਣੀ ਹੋਈ ਤਾਂ ਬਾਈ ਤੋਂ ਕੰਟੈਕਟ ਤੁਸੀਂ ਕਰ ਸਕਦੇ ਆ। 10.5 ਮਹੀਨੇ ਬਾਈ ਕਹਿੰਦਾ ਉਮਰ ਆ ਤੇ ਰੰਗ ਪ੍ਰਿੰਟ ਇਹਦਾ ਵੀ ਬਾਕਮਾਲ ਆ, ਪੂਰੇ ਵੱਡੇ ਕੱਦ ਕਾਠ ਦੀ ਆ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਦੰਦੋਂ ਖੀਰੀ ਆ।
ਦੰਦ ਕਰਾ ਦੇ ਚੈੱਕ ਬਾਈ। ਥੋੜ੍ਹੀਆਂ ਖੁੱਲੀਆਂ ਫਿਰਦੀਆਂ ਬਾਈ ਕਹਿੰਦਾ ਆਈਆਂ ਕਰਕੇ ਨਾ ਥੋੜ੍ਹਾ ਜਿਹਾ ਪਸ਼ੂ ਕਰਦੇ ਆ। ਦੰਦੋਂ ਖੀਰੀ ਆ ਬਿਲਕੁਲ।
ਲੈ ਬਈ।
ਹਾਂ ਬਾਈ, ਵਾਕਈ ਸਹੀ ਗੱਲ ਆ, ਕੋਈ ਦੂਰੋਂ ਨੇੜੋਂ ਭਰਾ ਆਉਂਦਾ ਤੇ ਕਨਫਰਮ ਹੋ ਜਾਂਦੀ ਆ। ਤੇ ਵੱਡੇ ਕੱਦ ਕਾਠ ਦੀ ਆ, ਰੰਗ ਪ੍ਰਿੰਟ ਬਹੁਤ ਸੋਹਣਾ, ਉੱਪਰੋਂ ਸਟੇਟ ਆ ਬਿਲਕੁਲ, ਲੈਗ ਸਕੋਰ ਬਹੁਤ ਸੋਹਣਾ।
ਬਾਕੀ ਲੰਬਾਈ ਚੈੱਕ ਕਰਾ ਦੇ ਬੇਅੰਤ।
ਦੇਖੋ ਜੀ, ਤੋਰਾ ਤਾਰਾ ਦੇਖੋ, ਐ ਵੱਛੀਆਂ ਮੈਂ ਕਹਿੰਦਾ ਵੀ ਇਹ ਜੋੜੀ ਸੀਮਨ ਲੈਣ ਦੇ ਬਿਲਕੁਲ ਕਾਬਲ ਆ, ਹੈਨਾ?
ਹਾਂ ਬਈ।
ਵਧਣ ਵਾਲੀਆਂ ਚੀਜ਼ਾਂ ਹੀ ਆ, ਕੋਈ ਘਾਟੇ ਵਾਲਾ ਸੌਦਾ ਨਹੀਂ। ਬਹੁਤ ਸੋਹਣੇ ਜਾਨਵਰ ਆ ਬਾਈ ਕੋਲੇ, ਜਾਇਜ਼ ਰੇਟ ਤੇ ਬਿਲਕੁਲ, ਕੋਈ ਐ ਨਹੀਂ ਕੋਈ ਵੀ ਭਰਾ ਨੇ ਕੋਈ ਨਜਾਇਜ਼ ਕੋਈ ਬਾਹਲੇ ਪੈਸੇ ਮੰਗੇ ਆ, ਬਿਲਕੁਲ ਜਾਇਜ਼ ਡਿਮਾਂਡ ਕਰੀ ਅੱਜ ਦੀ ਵੀਡੀਓ ਦੇ ਵਿੱਚ। ਪੰਜ ਵੱਛੀਆਂ ਬਾਈ ਕੋਲੇ ਤੇ ਪੰਜੇ ਹੀ ਆਪਦੀ ਆਪਦੀ ਥਾਂ ਪੂਰੀਆਂ ਕੋਕੇ ਆ। ਤੇ ਬਾਈ ਫਿਰ ਇਹਦੀ ਡਿਮਾਂਡ ਦੱਸ ਹੁਣ ਦੋਨਾਂ ਦੀ।
ਬੇਅੰਤ, ਇਹ ਜੋੜੀ ਦੀ ਡਿਮਾਂਡ ਆਪਾਂ ਕੱਲੀ ਕੱਲੀ ਦੀ ਵੀ ਕਰ ਦਿੰਨੇ ਆ।
ਹਾਂਜੀ।
ਤੇ ਜੇ ਕਿਸੇ ਜੋੜੀ ਲੈਣੀ ਹੋਵੇ, ਕੱਲੀ ਕੱਲੀ ਦੀ ਡਿਮਾਂਡ ਜੀ 19,500 ਰੁਪਿਆ।
19,500 19,000 ਰੁਪਿਆ ਕੱਲੀ ਕੱਲੀ ਦੀ।
ਹਾਂ, ਜੇ ਕੋਈ ਪੰਜੇ ਵੱਛੀਆਂ ਇਕੱਠੀਆਂ ਖਰੀਦਦਾ ਹਨਾ, 500 ਕਿਲੋਮੀਟਰ ਕਿਰਾਇਆ ਫ੍ਰੀ ਆ ਬਾਈ।
ਹਾਂਜੀ। ਜੇ ਕੋਈ ਪੰਜੇ ਨਗ ਖਰੀਦਦਾ, 500 ਕਿਲੋਮੀਟਰ ਕਿਰਾਇਆ ਫ੍ਰੀ।
ਹਾਂ ਹਾਂ, ਜੇ ਕੋਈ ਦੋ ਲੈਂਦਾ, ਦੋਵਾਂ ਦੇ 200 ਕਿਲੋਮੀਟਰ ਆ। ਜੇ ਕੋਈ ਤਿੰਨ ਲੈਂਦਾ, ਤਿੰਨਾਂ ਦੇ 300 ਕਿਲੋਮੀਟਰ, ਚਾਰਾਂ ਦੇ 400 ਬਾਈ।
ਠੀਕ ਹੈ। ਜਿਹੋ ਜੀ ਮੰਨ ਕੇ ਚੱਲੋ ਕੋਈ ਭਰਾ ਪਰਚੇਜ ਕਰੂਗਾ, ਇੱਕ ਜਾਂ ਦੋ ਕਰੂਗਾ, ਉਹ ਉਹੋ ਜਿਹਾ ਹੋ ਜਾਊਗਾ, ਹੈਨਾ?
ਹਾਂ, ਜੇ ਕੋਈ ਇੱਕ ਸਿੰਗਲ ਵੱਛੀ ਖਰੀਦਦਾ, ਫਿਰ 50 ਕਿਲੋਮੀਟਰ ਕਿਰਾਇਆ ਫ੍ਰੀ ਆ।
ਲਓ ਵੀ ਮਿੱਤਰੋ, ਬਾਈ ਕਹਿੰਦਾ ਬਾਈ ਨੇ ਕੱਲੀ ਕੱਲੀ ਵੱਛੀ ਤੇ ਆਫਰ ਕਰਤਾ। ਬਾਈ ਕਹਿੰਦਾ ਜੇ ਕੋਈ ਇੱਕ ਨਗ ਵੀ ਲੈਂਦਾ ਤੇ ਆਪਾਂ ਉਹਦਾ ਵੀ ਮਾਨ ਤਾਨ ਜਾਣੀ ਕਿ ਕਰਾਂਗੇ, 50 ਕਿਲੋਮੀਟਰ ਅਗਲੇ ਦੀ ਪਹੁੰਚ ਕਰਾਵਾਂਗੇ।
ਜੇ ਕੋਈ ਹਨਾ ਤੇ ਜੇ ਕੋਈ ਬੇਅੰਤ ਆਈਆਂ ਗੱਲ ਹਨਾ ਬਈ ਪੰਜ ਵੱਛੀਆਂ ਇਕੱਠੀਆਂ ਦੇ ਕਈ ਵਾਰੀ ਆਪਾਂ ਤੋਂ ਬਈ ਨੇੜ ਦੇ ਹੀ ਖਰੀਦ ਲੈ ਅਗਲਾ ਖੈਰ ਤੂੰ ਹਨਾ ਵੀ ਕਿਰਾਇਆ ਸਾਨੂੰ ਕਿਹੜਾ ਆਉਣਾ, ਉਹਨੂੰ ਪੂਰਾ ਵਧੀਆ ਮਾਨ ਤਾਨ ਕਰਾਂਗੇ।
ਸਹੀ ਗੱਲ ਆ, ਉਹਦਾ ਮਾਨ ਤਾਨ ਉਹੋ ਜਿਹਾ ਹੋ ਜਾਊਗਾ।
ਦੰਦੋਂ ਖੀਰੀਆਂ, ਚਾਰ ਹੀ ਥਣ ਆ ਬਾਈ, ਗਾਰੰਟੀ ਆ ਇਹ।
ਦੰਦੋਂ ਖੀਰੀਆਂ, ਪੰਜ ਵੱਛ, ਪੰਜ ਨਗ ਆ ਬਾਈ ਕੋਲੇ ਵੱਛੀਆਂ ਦੇ, ਪੰਜੇ ਵੱਛੀਆਂ ਦੰਦੋਂ ਖੀਰੀਆਂ ਤੇ ਪੰਜੇ ਆਪਦੀ ਆਪਦੀ ਥਾਂ ਓਕੇ ਦੀ ਰਿਪੋਰਟ ਆ, ਬਹੁਤ ਸੋਹਣੀ। ਜਿਹੜੀ ਆ ਜੋੜੀ ਆ ਮਿੱਤਰੋ, ਇਹ ਤਾਂ ਫਿਰ ਪੂਰੀਆਂ ਅੱਤ ਆ, ਹੈਨਾ?
ਜੇ ਕਿਸੇ ਨੇ ਤਿਆਰ ਕਰ ਲੈਣਾ ਬਾਈ, 3.5 ਲੱਖ ਦੀਆਂ ਹੋਣਗੀਆਂ, ਤਿਆਰ ਹੋ ਕੇ ਵਿਕਣਗੀਆਂ।
ਸਹੀ ਗੱਲ ਆ ਬਾਈ। ਬਾਈ ਕਹਿੰਦਾ ਵੀ 3 ਲੱਖ ਰੁਪਏ ਦੀਆਂ ਵੱਛੀਆਂ ਵਿਕਣਗੀਆਂ, ਵਾਕਈ ਸਹੀ ਗੱਲ ਆ ਬਾਈ ਦੀ। ਫੇਸ ਕੁਆਲਿਟੀ ਦੇਖੋ, ਜਾਤ ਪਾਤ ਦਾ ਲੇਖਾ ਹੀ ਕੋਈ ਨਹੀਂ।
ਜੇ ਕਿਸੇ ਨੇ ਘਰੇ ਬਰੀਡ ਬਣਾਉਣੀ ਆ ਬਾਈ, ਉਹਨੂੰ ਵੀ ਓਕੇ ਆ,
ਐਨ ਮੈਂ ਕਹਿੰਦਾ ਵੱਡੇ ਕੱਦ ਕਾਠ ਦੀਆਂ, ਛੋਟੀ ਉਮਰ ਆ, 10 10 10 ਮਹੀਨੇ, ਕਿਸੇ ਦੀ 11 ਮਹੀਨੇ ਉਮਰ ਆ ਤੇ ਦੰਦੋਂ ਖੀਰੀਆਂ ਪੰਜੇ ਹੀ, ਹੈ ਨਾ ਬਾਈ?
ਗਾਰੰਟੀ ਆ ਅਗਲੇ ਦੇ ਘਰ ਤੱਕ ਦੀ। ਜੇ ਕਿਸੇ ਦੇ ਆਏ ਆ ਗੰਢ ਮਰੋੜੀ ਹੋਵੇ, ਹਜੀਰ ਹੋਵੇ, ਆਪਣੀ ਜ਼ਿੰਮੇਵਾਰੀ ਆ ਉਹ ਚੀਜ਼ ਦੀ ਵੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਕਿਸੇ ਦੇ ਗੰਢ ਮਰੋੜੀ ਹੋਵੇ, ਕੋਈ ਪਿੰਡੇ ਤੇ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਗੱਲਬਾਤ ਆ ਤੇ ਆਪਾਂ ਬੈਠੇ ਆ, ਪਰ ਭਰਾ ਦਾ ਵਪਾਰ ਦਾ ਕੰਮ ਆ, ਬਿਲਕੁਲ ਜੈਨੂਅਨ ਰੇਟ ਹੁੰਦੇ ਆ ਬਾਈ ਦੇ।
ਤੇ ਪਿੰਡਾਂ ਚੋਂ ਬਾਈ, ਘਰਾਂ ਚੋਂ, ਆਮ ਕਿਸਾਨ ਫਾਰਮਰ ਦੇ ਘਰੋਂ ਪਸ਼ੂ ਵੀ ਬਾਈ ਖਰੀਦਦੇ ਆ।
ਇਹ ਬੇਅੰਤ ਚਾਰ ਵੱਛੀਆਂ ਦਾ ਨਾ ਫਾਰਮ ਦੀਆਂ ਕੋਈ ਧੌਣ ਤੇ ਰੱਸੇ ਦਾ ਨਿਸ਼ਾਨ ਵੀ ਨਹੀਂ।
ਠੀਕ ਹੈ ਜੀ।
ਹਾਂ।
ਸਹੀ ਗੱਲ ਆ ਬਾਈ ਦੀ। ਤੇ ਬਾਈ ਨੇ ਰੇਟ ਆ ਜਿਹੜੇ ਬਹੁਤ ਸੋਹਣੇ ਜਾਇਜ਼ ਕੀਤੇ ਆ। ਤੇ ਪੰਜ ਜੇ ਕੋਈ ਪੰਜੇ ਨਾ ਖਰੀਦਦਾ ਤੇ ਬਾਈ ਕਹਿੰਦਾ 500 ਕਿਲੋਮੀਟਰ ਆਪਾਂ ਕਿਰਾਇਆ ਫ੍ਰੀ ਕਰਾਂਗੇ।
ਜਮਾਂ ਮੌਕੇ ਵਾਲੇ ਰੇਟ ਕੀਤੇ ਆ ਯਾਰ।
ਜੇ ਕੋਈ ਇੱਕ ਖਰੀਦਦਾ ਤੇ 50 ਕਿਲੋਮੀਟਰ ਉਹਦੀ ਪਹੁੰਚ ਕਰਾਵਾਂਗੇ। ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਜਿਹੜਾ ਵੀ ਨਗ ਤੁਹਾਡੇ ਫਿੱਟ ਹੋਇਆ, ਬਾਈ ਨੂੰ ਸਕਰੀਨਸ਼ਾਟ ਭੇਜ ਸਕਦੇ ਆ ਤੇ ਬਾਈ ਦੇ ਨਾਲ ਗੱਲਬਾਤ ਕਰ ਲਿਓ।
ਹਾਂ ਬਈ।
ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।